ਬਹਾਦਰ ਦਾ।
ਨੌਵੇਂ ਗੁਰ ਦੇ ਕੋਲ ਫੇਰ ਪੰਡਤ ਚੱਲ ਆਏ ਸੀ, ਧਰਮ ਬਚਾ ਲੋ ਸਾਡਾ ਦੁੱਖੜੇ ਖੋਲ ਸੁਣਾਏ ਸੀ। ਧਰਮ ਬਚਾ ਲੋ ਸਾਡਾ ਦੁੱਖੜੇ ਖੋਲ ਸੁਣਾਏ ਸੀ।
ਹੋ ਸੀਸ ਵਾਰ ਕੇ ਸਤਿਗੁਰੂ ਨੇ ਮੂੰਹ ਤੋੜਿਆ ਜਾਬਰ ਦਾ, ਭਾਰਤ ਦੇਣ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਭਾਰਤ ਦੇਣ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ।
ਨੌਵੇਂ ਗੁਰ ਨੇ ਲਾਲ ਕਿਲੇ ਦਾ ਤਖਤ ਵੰਗਾਰ ਦਿੱਤਾ। ਨੌਵੇਂ ਗੁਰ ਨੇ ਲਾਲ ਕਿਲੇ ਦਾ ਤਖਤ ਵੰਗਾਰ ਦਿੱਤਾ। ਤਿਲਕ ਜੰਝੂ ਦੀ ਖਾਤਰ ਆਪਣੇ ਸੀਸ ਨੂੰ ਵਾਰ ਦਿੱਤਾ। ਤਿਲਕ ਜੰਝੂ ਦੀ ਖਾਤਰ ਆਪਣੇ ਸੀਸ ਨੂੰ ਵਾਰ ਦਿੱਤਾ।